ਨਾਮ ਮੇਰਾ ਰਜਵੰਤ ਕੌਰ ਹੈ ਜੀ। ਡਾਕਟਰ ਤੇ ਬਹੁਤ ਵਧੀਆ ਨੇ, ਟਾਈਮ ਤੇ ਆਉਂਦੇ ਨੇ, ਦਵਾਈ ਦਵਾਈ ਬਹੁਤ ਵਧੀਆ ਦਿੰਦੇ ਨੇ। ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ।
ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਹੈ। ਲੋਕਾਂ ਨੂੰ ਉੱਚ ਗੁਣਵੱਤਾ ਵਾਲੀਆਂ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸੂਬੇ ਦੇ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ। ਇਹਨਾਂ ਦੇ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ, ਜਦੋਂ ਕਿ ਤਿੰਨ ਸੌ ਸੋਲਾਂ ਆਮ ਆਦਮੀ ਕਲੀਨਿਕ ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ।
ਇਸ ਕਲੀਨਿਕ ਵਿੱਚ ਫ੍ਰੀ 'ਚ ਦਵਾਈਆਂ ਅਤੇ ਟੈਸਟ ਕੀਤੇ ਜਾਂਦੇ ਹਨ। ਦਵਾਈਆਂ ਅੱਸੀ ਤੋਂ ਜ਼ਿਆਦਾ ਦਵਾਈਆਂ ਫ੍ਰੀ 'ਚ ਮਿਲਦੀਆਂ ਨੇ ਮਰੀਜ਼ਾਂ ਨੂੰ ਅਤੇ ਪੈਂਤੀ ਤੋਂ ਜ਼ਿਆਦਾ ਟੈਸਟ ਫ੍ਰੀ 'ਚ ਕੀਤੇ ਜਾਂਦੇ ਆ, ਜਿਨ੍ਹਾਂ ਦੀ ਮਾਰਕੀਟ ਵਿੱਚ ਪ੍ਰਾਈਸ ਹਜ਼ਾਰ, ਪੰਦਰਾਂ ਸੌ ਜਾਂ ਦੋ ਹਜ਼ਾਰ ਤੋਂ ਸਟਾਰਟ ਹੁੰਦੀ ਹੈ।
ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮ ਦੀਆਂ ਦਵਾਈਆਂ ਅਤੇ ਸੰਤਾਲੀ ਡਾਇਗਨੋਸਟਿਕ ਟੈਸਟ ਮੁਫਤ ਦਿੱਤੇ ਜਾ ਰਹੇ ਹਨ।
ਸਿਹਤਮੰਦ ਪੰਜਾਬ ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਰਿਹਾ ਹੈ। ਅਸੀਂ ਪੰਦਰਾਂ ਅਗਸਤ ਨੂੰ ਸੌ ਆਮ ਆਦਮੀ ਕਲੀਨਿਕ ਲੋਕਾਂ ਦੇ ਸਮਰਪਿਤ ਕੀਤੇ ਸੀ ਤੇ ਮੈਨੂੰ ਦੱਸਦਿਆਂ ਇਹ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੇ ਇਸ ਨੂੰ ਬਹੁਤ welcome ਕੀਤਾ ਤੇ ਸਵਾਗਤ ਕੀਤਾ। ਰੰਗਲਾ ਪੰਜਾਬ ਜਿਹੜਾ ਬਣਾਉਣਾ ਹੈ, ਉਹ 'ਚ ਸਿਹਤਮੰਦ ਪੰਜਾਬ ਵੀ ਸ਼ਾਮਲ ਹੋਵੇ।
ਸਤਿ ਸ਼੍ਰੀ ਅਕਾਲ ਜੀ। ਰੋਪੜ ਸ਼ਹਿਰ ਦੇ ਨਾਲ ਜਿਹੜੇ ਕਰੀਬ ਪੰਜ ਪਿੰਡਾਂ ਦੀਆਂ ਜ਼ਮੀਨਾਂ ਲੈਂਡ ਪੂਲਿੰਗ ਦੇ ਵਿੱਚ ਆਈਆਂ ਨੇ, ਉਹਨਾਂ ਪਿੰਡਾਂ ਦੀਆਂ ਪੰਚਾਇਤਾਂ ਦੇ ਨਾਲ, ਉਹਨਾਂ ਪਿੰਡਾਂ ਦੀਆਂ ਸ਼ਖਸੀਅਤਾਂ ਦੇ ਨਾਲ ਲਗਾਤਾਰ ਮੇਰੀਆਂ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ। ਅੱਜ ਵੀ ਉਹਨਾਂ ਪਿੰਡਾਂ ਦੀਆਂ ਪੰਚਾਇਤਾਂ ਮੇਰੇ ਨਾਲ ਨੇ। ਉਹਦੇ ਚਾਹੇ ਛੋਟਾ ਫੂਲ ਦੀ ਪੰਚਾਇਤ ਹੋਵੇ, ਚਾਹੇ ਬੜਾ ਫੂਲ ਦੀ ਪੰਚਾਇਤ ਹੋਵੇ, ਚਾਹੇ ਛੋਟੀ ਹਵੇਲੀ ਦੀ ਪੰਚਾਇਤ ਹੋਵੇ, ਚਾਹੇ ਸ਼ਾਮਪੁਰੇ ਦੀ ਪੰਚਾਇਤ ਹੋਵੇ, ਇੱਕ ਬੜੀ ਰੈਲੋਂ ਦੀ,
ਹਾਂਜੀ, ਸਮਰਾਲਾ,
ਗੁਰਦਾਸਪੁਰਾ, ਸਮਰਾਲਾ, ਅਭੇਪੁਰ ਬੇਲੀਆਂ, ਉਹਨਾਂ ਦੇ ਜਿਹੜੇ ਖੈਰਾਬਾਦ, ਸਾਰੇ ਨਗਰ ਨਿਵਾਸੀ ਤੇ ਪੰਚਾਇਤਾਂ ਮੇਰੇ ਨਾਲ ਨੇ। ਸੋ ਇਹਨਾਂ ਦੇ ਨਾਲ ਪਹਿਲਾਂ ਵੀ ਵਾਰ-ਵਾਰ ਮੀਟਿੰਗਾਂ ਦੇ ਵਿੱਚ ਇਹੀ ਗੱਲ ਹੋਈ ਹੈ ਕਿ ਤੁਹਾਨੂੰ ਮੇਰੇ ਹੁੰਦੇ ਹੋਏ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈ, ਬਿਲਕੁਲ ਵੀ ਕੋਈ ਹਾਹਾਕਾਰ ਚ ਆਉਣ ਦੀ ਲੋੜ ਨਹੀਂ ਹੈ। ਜਿਹਨੇ ਵੀ ਆਪਣੀ ਜ਼ਮੀਨ ਦੇ ਲਈ ਕੋਈ ਵੀ ਸਹਿਮਤੀ ਜਿਹੜੀ ਨਹੀਂ ਦਿੱਤੀ, ਉੱਥੇ ਮੇਰੀ ਜ਼ਿੰਮੇਵਾਰੀ ਹੈ ਕਿ ਤੁਹਾਡੀ ਜ਼ਮੀਨ ਪਰ ਇੱਕ ਇੰਚ ਦੇ ਉੱਪਰ ਵੀ ਕੋਈ ਆਂਚ ਜਿਹੜੀ ਉਹ ਨਹੀਂ ਆਏਗੀ ਤੁਹਾਡੀ ਸਹਿਮਤੀ ਤੋਂ ਬਗੈਰ। ਮੈਂ ਤੁਹਾਡਾ ਐਮ ਐਲ ਏ ਹੋਣ ਦੇ ਨਾਤੇ ਤੁਸੀਂ ਮੈਨੂੰ ਆਪਣਾ ਨੁਮਾਇੰਦਾ ਬਣਾਇਆ ਹੋਇਆ, ਤੁਹਾਡਾ ਤੁਹਾਡਾ ਨੁਮਾਇੰਦਾ, ਤੁਹਾਡਾ ਵਕੀਲ, ਤੁਹਾਡੀ ਵਕਾਲਤ ਜਿਹੜੀ ਉਹ ਸਰਕਾਰ ਦੇ ਕੋਲ ਲਗਾਤਾਰ ਕਰ ਰਿਹਾ। ਤੁਸੀਂ ਜਿਹੜੇ ਮਤੇ ਪਾ ਕੇ ਦਿੱਤੇ ਹੈ, ਉਹ ਵੀ ਮੈਂ ਥਰੂ ਪ੍ਰੋਪਰ ਚੈਨਲ ਸਰਕਾਰ ਦੇ ਕੋਲ ਪੁੱਜਦੇ ਕੀਤੇ ਹੈ ਔਰ ਮੇਰੇ ਵੱਲੋਂ ਤੁਹਾਨੂੰ ਇਹ ਦੋ ਸੌ ਪਰਸੈਂਟ ਇਸ ਚੀਜ਼ ਦਾ ਤੁਸੀਂ ਭਰੋਸਾ ਰੱਖੋ ਕਿ ਤੁਹਾਡੀ ਜ਼ਮੀਨ ਦੇ ਉੱਪਰ ਇੱਕ ਇੰਚ ਦੇ ਉੱਪਰ ਵੀ, ਜਿੱਥੇ ਤੁਸੀਂ ਕੋਈ ਸਹਿਮਤੀ ਕਿਸੇ ਨੇ ਨਹੀਂ ਦਿੱਤੀ, ਇੱਕ ਇੰਚ ਦੇ ਉੱਪਰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਆਂਚ ਜਿਹੜੀ ਉਹ ਨਹੀਂ ਆਉਣ ਦਿੱਤੀ ਜਾਊਗੀ। ਅਫਵਾਹਾਂ ਜਿਹੜੀਆਂ ਉਹ ਰੋਜ਼ ਆ ਜਾਂਦੀਆਂ ਨੇ, ਕੋਈ ਕਦੇ ਕਹਿੰਦੇ ਜੀ ਇਹਦੇ ਪਰ ਜਿਹੜੀ ਸੇਲ ਪਰਚੇਜ਼ ਪਰ ਜ਼ਮੀਨ ਨੂੰ ਵੇਚਣ ਪਰ ਰੋਕ ਲਾਤੀ, ਕੋਈ ਵੇਚਣ ਦੇ ਉੱਪਰ ਰੋਕ ਨਹੀਂ ਹੈ। ਤੁਸੀਂ ਕਿਸੇ ਵੀ ਵੇਲੇ ਜਿਹੜੀ ਆਪਣੀ ਜ਼ਮੀਨ ਹੈ ਉਹ ਵੇਚ ਸਕਦੇ ਹੈ। ਇੱਕ ਜਿਹੜੀ ਪਾਲਿਸੀ ਤੁਹਾਡੇ ਸਾਹਮਣੇ ਸਰਕਾਰ ਨੇ ਰੱਖੀ ਸੀ, ਜੇਕਰ ਤੁਸੀਂ ਕਿਸੇ ਨੇ ਕੋਈ ਸਹਿਮਤੀ ਉਹ ਉਸ ਜ਼ਮੀਨ ਨੂੰ ਲੈਂਡ ਪੂਲਿੰਗ 'ਚ ਪਾਉਣ ਦੇ ਲਈ ਨਹੀਂ ਦਿੱਤੀ, ਤਾਂ ਤੁਸੀਂ ਬਿਲਕੁਲ ਨਿਸ਼ਚਿੰਤ ਹੋ ਕੇ ਘਰੀਂ ਬੈਠ ਸਕਦੇ ਹੋ। ਤੁਹਾਡੀ ਜ਼ਮੀਨ ਦੀ ਜ਼ਿੰਮੇਵਾਰੀ, ਤੁਹਾਡੀ ਜ਼ਮੀਨ ਦੀ ਗਰੰਟੀ ਮੇਰੀ ਹੈ ਕਿ ਤੁਹਾਡੀ ਇੱਕ ਇੰਚ ਵੀ ਜ਼ਮੀਨ ਕਿਸੇ ਵੀ ਪਾਸੇ ਧੱਕੇ ਨਾਲ ਨਹੀਂ ਜਾ ਸਕਦੀ। ਇਹਦੀ ਮੈਂ ਪੂਰੀ ਜ਼ਿੰਮੇਵਾਰੀ ਚੱਕਦਾ, ਪੂਰੀ ਗਰੰਟੀ ਚੱਕਦਾ, ਕਿਉਂਕਿ ਤੁਸੀਂ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਮੈਂ ਜ਼ਿੰਮੇਵਾਰੀ ਪੂਰੀ ਨਿਭਾਊਂਗਾ। ਧੰਨਵਾਦ।